ਅੱਜ ਅਸੀਂ ਖਨੌਰੀ ਤੇ ਨਰਵਾਣਾ ਦੇ ਬਾਰਡਰ ਤੇ ਖੜ੍ਹੇ ਸੀ, ਹਰਿਆਣਾ ਪੰਜਾਬ ਦੇ ਬਾਰਡਰ ਤੇ। ਦੇਖ ਰਹੇ ਹਾਂ ਹਾਲਾਤ। ਹਰਿਆਣਾ ਸਰਕਾਰ ਨੇ ਹਾਲਾਤ ਇਸ ਤਰ੍ਹਾਂ ਦੇ ਬਣਾਏ ਨੇ ਜਿਵੇਂ ਕਿ ਕਿਸੇ ਦੁਸ਼ਮਣ ਦੇਸ਼ ਨੇ ਚੜ੍ਹਾਈ ਕਰਕੇ ਆਉਣਾ ਹੁੰਦਾ। ਦੇਖਿਆ ਜਾ ਰਿਹਾ ਵੱਡੇ ਵੱਡੇ ਬੈਰੀਕੇਡ, ਪੱਥਰ, ਜੇਸੀਬੀ ਨਾਲ ਪਿੱਛੇ ਟੋਏ ਪੱਟੇ ਜਾ ਰਹੇ ਨੇ ਤਾਂ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ। ਇਹ ਸਰਕਾਰ ਦੀ ਮਾੜੀ ਨੀਤੀ ਹੈ ਤੇ ਮਾੜੀ ਨੀਤ ਹੈ, ਕਿਉਂਕਿ ਕਿਸਾਨ ਆਪਣੇ ਹੱਕਾਂ ਵਾਸਤੇ ਦਿੱਲੀ ਜਾ ਰਹੇ ਨੇ, ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਵੀ ਬਣਦਾ ਹੈ। ਧਰਨਾ ਮੁਜ਼ਾਹਰਾ ਕਰਨਾ ਉਹਨਾਂ ਦਾ ਇੱਕ ਅਧਿਕਾਰ ਹੈ, ਪਰ ਸਰਕਾਰ ਧੱਕੇਸ਼ਾਹੀ 'ਤੇ ਤੁਲੀ ਹੋਈ ਹੈ। ਹਰਿਆਣਾ ਸਰਕਾਰ ਤੇ ਸੈਂਟਰ ਦੀ ਸਰਕਾਰ ਇੰਨੇ ਧੱਕੇਸ਼ਾਹੀ 'ਤੇ ਉਤਰੀ ਹੈ ਕਿ ਬਾਰਡਰ ਸੀਲ ਕੀਤੇ ਨੇ, ਸੜਕਾਂ ਰੋਕੀਆਂ ਹੋਈਆਂ ਨੇ। ਜਿਵੇਂ ਕਿ ਕਿਸਾਨਾਂ 'ਤੇ ਦੋਸ਼ ਲਾਇਆ ਜਾਂਦਾ ਕਿ ਕਿਸਾਨ ਸੜਕਾਂ ਰੋਕਦੇ ਨੇ, ਪਰ ਤੁਹਾਡੇ ਸਾਹਮਣੇ ਹੈ, ਨੈਸ਼ਨਲ ਹਾਈਵੇ ਹੈ, ਸਰਕਾਰ ਨੇ ਮੁਕੰਮਲ ਤੌਰ 'ਤੇ ਬੰਦ ਕੀਤਾ ਹੋਇਆ ਹੈ।
ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ। ਇਹ ਸਰਕਾਰ ਦੀਆਂ ਗਲਤਫਹਿਮੀਆਂ ਨੇ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਜਾਂ ਪੱਥਰ ਲਾ ਕੇ ਰੋਕ ਦਿੱਤੇ ਜਾਣਗੇ। ਜਿੰਨਾ ਕਿਸਾਨਾਂ ਦਾ ਜੋਸ਼ ਹੈ, ਜਿੰਨਾ ਉਤਸ਼ਾਹ ਹੈ ਆਪਣੇ ਹੱਕ ਲੈਣ ਵਾਸਤੇ, ਉਹ ਇਹ ਪੱਥਰ ਜਾਂ ਬੈਰੀਕੇਡ ਕਿਸਾਨਾਂ ਅੱਗੇ ਕੋਈ ਮਾਮੂਲੀ ਚੀਜ਼ ਨੇ, ਇਹ ਰੋਕ ਨਹੀਂ ਸਕਣਗੇ। ਕਿਸਾਨਾਂ ਨੇ ਤੇ ਬੜੀ ਵਧੀਆ ਵਿਉਂਤਬੰਦੀ ਕੀਤੀ ਹੈ। ਜਥੇਬੰਦੀਆਂ ਨੇ ਬੜੀ ਵਧੀਆ ਤਰੀਕੇ ਨਾਲ ਆਪਣੀ ਹੇਠਲੀ ਸਾਰੀ ਇਕਾਈਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਜੰਗ ਲੰਘਣ ਵਾਸਤੇ ਜੇਸੀਬੀ ਦਾ ਪ੍ਰਬੰਧ, ਆਪਣੇ ਨਾਲ ਸਾਰੇ ਸੰਦ ਲੈ ਕੇ ਆਉਣੇ ਨੇ, ਤਾਂ ਕਿ ਇਹ ਸਰਕਾਰ ਦੇ ਜਿਹੜੇ ਮਾੜੇ ਹੱਥਕੰਡੇ ਨੇ ਉਹ ਸਾਨੂੰ ਰੋਕ ਨਾ ਸਕਣ। ਅਸੀਂ ਹਰ ਹੀਲੇ ਦਿੱਲੀ ਪਹੁੰਚਾਂਗੇ, ਕੋਈ ਵੀ ਤਰੀਕਾ ਵਰਤਣਾ ਪਵੇ, ਅਸੀਂ ਇਹਨਾਂ ਬਾਰਡਰਾਂ 'ਤੇ ਰੁਕਾਂਗੇ ਨਹੀਂ, ਹਰੇਕ ਹੀਲੇ ਦਿੱਲੀ ਪਹੁੰਚਾਂਗੇ। ਉਸ ਤੋਂ ਵੱਧ ਇਸ ਵਾਰੀ ਹਰਿਆਣਾ ਦੇ ਲੋਕਾਂ ਦੇ ਵਿੱਚ ਤੇ ਦੱਖਣ ਸਾਈਡ ਦੇ ਲੋਕਾਂ ਵਿੱਚ ਇੰਨਾ ਉਤਸ਼ਾਹ ਹੈ, ਉਹ ਕਹਿੰਦੇ ਤੁਸੀਂ ਬਾਰਡਰਾਂ 'ਤੇ ਪਹੁੰਚੋ, ਅੱਗੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਦੇਖਾਂਗੇ ਹਰਿਆਣਾ ਸਰਕਾਰ ਕਿਵੇਂ ਰੋਕਦੀ ਹੈ, ਤੁਹਾਨੂੰ ਅਸੀਂ ਦਿੱਲੀ ਤੱਕ ਪਹੁੰਚਾਵਾਂਗੇ। ਹਰਿਆਣਾ ਦੇ ਲੋਕ ਬੜੇ ਉਤਸ਼ਾਹਿਤ ਨੇ, ਉਹਨਾਂ ਵਿੱਚ ਬਹੁਤ ਹੌਸਲਾ ਹੈ ਇਸ ਵਾਰੀ।